ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਜੀ ਆਪਾਂ ਇੱਧਰ। ਆਪਾਂ ਬਣਾਉਣ ਲੱਗੇ ਸੀ ਨਾਸ਼ਤਾ। ਕਈ ਵਾਰੀ ਅਕਸਰ ਆਪਾਂ ਨੂੰ ਹੁੰਦਾ ਨਾ, ਜਦੋਂ ਆਪਾਂ ਨਾਸ਼ਤਾ ਬਣਾਉਂਦੇ ਹਾਂ, ਕਈ ਵਾਰੀ ਦਹੀਂ ਨਹੀਂ ਜੰਮਿਆ ਹੁੰਦਾ ਹਨਾ, ਤੇ ਆਪਾਂ ਦਹੀਂ ਦੀ ਬੜੀ ਦਿੱਕਤ ਹੁੰਦੀ। ਮੈਂ ਵੀ ਜਮਾਨੀ ਹੁੰਨੀ ਆ ਦਹੀਂ। ਬਹੁਤ ਸਾਰੀਆਂ ਭੈਣਾਂ ਨੂੰ ਹੁੰਦਾ, ਜਿਵੇਂ ਆਪਾਂ ਕਈ ਆਟੇ ਦੇ ਵਿੱਚ ਦਹੀਂ ਜਮਾਉਂਦੇ ਆ, ਕਈ ਉਹਨਾਂ ਨੂੰ ਬੜੇ ਕੱਪੜਿਆਂ 'ਚ ਲਪੇਟ ਕੇ ਰੱਖਦੇ ਆ, ਬੜਾ ਔਖਾ ਲੱਗਦਾ ਹਨਾ ਜੀ। ਤੇ ਦਹੀਂ ਜੰਮਦਾ ਵੈਸੇ ਜੇ ਸਹੀ, ਕਈ ਕਹਿ ਦਿੰਦੇ ਨੇ 5 ਮਿੰਟ 'ਚ ਜੰਮ ਜਾਂਦਾ, 10 ਮਿੰਟ 'ਚ ਜੀ, ਇਹ ਸਭ ਝੂਠ ਹੈ, ਸਭ ਫੇਕ ਵੀਡੀਓ ਹੁੰਦੀਆਂ ਨੇ। ਆਪਾਂ ਐਵੇਂ ਝੂਠ ਨਹੀਂ ਬੋਲਣਾ ਚਾਹੀਦਾ ਕਦੀ ਵੀ ਕਿਸੇ ਦੇ ਨਾਲ। ਦਹੀਂ ਹਮੇਸ਼ਾ 2-3 ਘੰਟੇ ਹੀ ਜਮਾਣਾ ਚਾਹੀਦਾ ਔਰ ਦਹੀਂ 2-3 ਘੰਟੇ ਦਾ ਹੀ ਜੰਮਿਆ ਸਹੀ ਹੁੰਦਾ। ਜਮਾਣੇ ਨੂੰ ਤਾਂ ਆਪਾਂ 10 ਮਿੰਟਾਂ 'ਚ ਦਹੀਂ ਜਮਾ ਸਕਦੇ ਹਾਂ। ਪਾਣੀ ਨੂੰ, ਸੌਰੀ, ਦੁੱਧ ਨੂੰ ਆਪਾਂ ਜਾਗ ਲਾਓ ਤੇ ਭਾਫ ਦਿਓ ਤੇ ਫਟਾਫਟ ਕੁੱਕਰ ਦੇ ਵਿੱਚ ਜੰਮ ਜਾਂਦਾ, ਪਰ ਉਹ ਦਹੀਂ ਨਹੀਂ, ਅਸਲੀ ਦਹੀਂ ਨਹੀਂ ਹੁੰਦਾ। ਅਸਲੀ ਦਹੀਂ ਉਹੀ ਹੁੰਦਾ ਜਿਹੜਾ ਆਪਣਾ 3 ਕੁ ਘੰਟੇ, 4 ਘੰਟੇ 'ਚ ਜ਼ਿਆਦਾ ਤੋਂ ਜ਼ਿਆਦਾ ਟਾਈਮ ਲੱਗੇ ਤੇ ਉਦੋਂ ਜੰਮਦਾ, ਹਨਾ ਜੀ। ਤੇ ਮੈਂ ਆਪਣਾ ਅੱਜ ਦਹੀਂ ਵੈਸੇ ਤਾਂ ਮੈਂ ਜਮਾ ਹੀ ਲਿਆ ਸੀਗਾ, ਪਰ ਮੈਂ ਬਹੁਤ ਸਾਰੀਆਂ ਭੈਣਾਂ ਨੂੰ ਮੈਂ ਦਿਖਾਣਾ ਚਾਹੁੰਦੀ ਸੀਗੀ ਕਿ ਦਹੀਂ ਜਮਾਣਾ ਕੋਈ ਔਖਾ ਨਹੀਂ ਹੈਗਾ, ਬਹੁਤ ਜਲਦੀ। ਜੇਕਰ ਤੁਸੀਂ 3 ਘੰਟੇ ਸਵੇਰੇ ਆਪਾਂ ਕਈ ਵਾਰੀ ਹੁੰਦਾ ਜੀ ਉੱਠ ਜਾਂਦੇ ਆ ਜਲਦੀ, ਬੀਬੀਆਂ ਉੱਠ ਜਾਂਦੀਆਂ ਨੇ, ਤੇ ਦਹੀਂ 3 ਘੰਟਿਆਂ ਦੇ ਵਿੱਚ, 2.5 ਘੰਟਿਆਂ ਦੇ ਵਿੱਚ ਬਹੁਤ ਸੋਹਣਾ ਜੰਮ ਜਾਂਦਾ। ਆਹ ਤਾਂ ਮੈਂ ਜਮਾਇਆ ਜੀ ਉਹਦੇ ਵਿੱਚ, ਆ ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਦਹੀਂ ਮੈਂ ਜਮਾਇਆ ਸੀਗਾ ਆਟੇ ਦੇ ਵਿੱਚ। ਮੈਂ ਡੋਲੂ ਦੇ ਨੂੰ ਜਾਗ ਲਾ ਕੇ ਰੱਖਤਾ ਸੀ ਤੇ ਆਟੇ ਦੇ ਵਿੱਚ ਜਮਾਇਆ, ਤੇ ਆਟੇ ਦੇ ਵਿੱਚ ਵੀ ਬਹੁਤ ਸੋਹਣਾ ਦੇਖ ਲਓ, ਮਲਾਈ ਵਾਲਾ ਦਹੀਂ ਇੰਨਾ ਵਧੀਆ ਤਰੀਕੇ ਨਾਲ ਜੰਮ ਜਾਂਦਾ। ਤੇ ਅੱਜ ਮੈਂ ਤੁਹਾਨੂੰ ਦਿਖਾਵਾਂਗੀ ਜਿਹੜਾ ਆਪਾਂ ਸੌਖੇ ਤਰੀਕੇ ਨਾਲ ਬਹੁਤ ਜਲਦੀ ਦਹੀਂ ਜੰਮ ਜਾਂਦਾ ਤੇ ਕਿੱਦਾਂ ਬਿਨਾਂ ਜਾਗ ਤੋਂ ਵੀ ਜਮਾ ਸਕਦੇ ਹੋ ਤੇ ਦਹੀਂ ਜਲਦੀ ਵੀ ਜੰਮਦਾ, ਉਹ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਉਹ ਜਮਾਨੇ ਜੀ ਆਪਾਂ ਇੱਕ ਚਪਾਤੀ ਬਾਕਸ, ਛੋਟਾ ਜਿਹਾ ਚਪਾਤੀ ਬਾਕਸ ਲੈ ਲੈਣਾ, ਠੀਕ ਹੈ। ਦੁੱਧ ਨੂੰ ਪਹਿਲਾਂ ਆਪਾਂ ਕਰ ਲੈਣਾ ਜੀ ਕੋਸਾ। ਆ ਦੇਖੋ, ਦੁੱਧ ਮੈਂ ਧਰ ਲਿਆ। ਦੁੱਧ ਨੂੰ ਜਿਵੇਂ ਆਪਾਂ ਠਾਰ ਭੰਨ ਲੈਂਦੇ ਆ ਨਾ, ਕੋਸਾ ਦਹੀਂ ਜੰਮੇਗਾ। ਸਰਦੀਆਂ ਸਰਦੀਆਂ 'ਚ ਦਹੀਂ ਜਮਾਣਾ ਜਿਵੇਂ ਮੁਸ਼ਕਲ ਹੁੰਦਾ, ਤੇ ਉਹ ਦਹੀਂ ਜਮਾਣ ਦੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ, ਕਿਸ ਤਰ੍ਹਾਂ ਜੰਮਦਾ ਬਿਨਾਂ ਜਾਗ ਤੋਂ। ਜਾਗ ਵੀ ਲੈਣ ਦੀ ਔਖੀ ਹੁੰਦੀ ਹੈ ਨਾ। ਤੇ ਸਵੇਰੇ ਜਿਵੇਂ ਬੀਬੀਆਂ ਨਾਸ਼ਤਾ ਪਾਣੀ, ਉਹ ਸਵੇਰੇ ਤੜਕੇ ਉੱਠਦੇ ਆ, ਜਿਵੇਂ ਆਪਾਂ ਪਾਠ ਪੂਜਾ ਕਰਦੇ ਆ, ਤੇ ਆਪਾਂ ਉੱਠਣ ਲੱਗੇ ਆਪਣਾ ਦਹੀਂ ਜਮਾ ਦਿਓ, ਤੇ ਜਦੋਂ ਘਰ ਦੇ ਉੱਠਣਗੇ, 1.5-2 ਘੰਟਿਆਂ ਦੇ ਵਿੱਚ ਤੁਹਾਨੂੰ ਬਹੁਤ ਸੋਹਣਾ ਗਾੜ੍ਹਾ ਗਾੜ੍ਹਾ ਦਹੀਂ ਜੰਮਿਆ ਮਿਲੇਗਾ, ਠੀਕ ਹੈ ਜੀ। ਤੇ ਬਿਲਕੁਲ ਸਿੰਪਲ ਤੇ ਸੌਖੀ ਜਿਹੀ ਤੁਹਾਨੂੰ ਰੈਸਿਪੀ ਜਿਹੜੀ ਦੱਸਾਂਗੀ, ਤੁਹਾਡੇ ਨਾਲ ਸ਼ੇਅਰ ਕਰਾਂਗੀ, ਤੇ ਤਦ ਤੱਕ ਤੁਸੀਂ ਬਣੇ ਰਹੋ। ਤੇ ਇੱਧਰ ਆਪਾਂ ਨਾਸ਼ਤਾ ਬਣਾਉਣ ਲੱਗੇ ਸੀ, ਮੈਂ ਦਹੀਂ ਜਮਾ ਕੇ ਰੱਖਿਆ ਹੋਇਆ ਸੀਗਾ। ਮੈਂ ਜਮਾਨੀ ਹੁੰਨੀ ਆ ਕਈ ਵਾਰੀ, ਜ਼ਿਆਦਾਤਰ ਰਾਤ ਨੂੰ ਜਾਗ ਲਾ ਦਿੰਨੀ ਹੁੰਨੀ ਆ, ਤੇ ਜੇ ਕਈ ਵਾਰੀ ਹੁੰਦਾ ਨਾ ਆਟੇ ਦੇ ਵਿੱਚ ਰੱਖ ਦਈਦਾ, ਬਹੁਤ ਉਹਦੀ ਸੇਕੇ ਦੇ ਨਾਲ, ਮਤਲਬ ਕਹਿੰਦੇ ਹੁੰਦੇ ਨਾ, ਨਮੀ ਜਿਹੀ ਆ ਜਾਂਦੀ ਹੈ ਤੇ ਜੰਮ ਜਾਂਦਾ। ਤੇ ਜੇਕਰ ਤੁਸੀਂ ਨਹੀਂ ਵੀ ਜਮਾਣਾ, ਭੁੱਲ ਜਾਂਦੇ ਹੋ ਰਾਤ ਨੂੰ, ਤੇ ਉਹ ਆਪਾਂ ਦਹੀਂ ਆਪਾਂ 2-2.5 ਘੰਟੇ, 2 ਕੁ ਘੰਟਿਆਂ ਦੇ ਵਿੱਚ ਤੁਹਾਡਾ ਦਹੀਂ ਜੰਮ ਕੇ ਵਧੀਆ ਤਿਆਰ ਹੋ ਜਾਂਦਾ। ਉਹ ਵਾਲਾ ਤੁਹਾਨੂੰ ਤਰੀਕਾ ਦੱਸੂੰਗੀ, ਠੀਕ ਹੈ ਜੀ। ਤੇ ਤਦ ਤੱਕ ਤੁਸੀਂ ਬਣੇ ਰਹੋ ਗਾਇਜ਼। ਇੱਧਰ ਆਪਾਂ ਆਪਣੇ ਆਲੂ ਬੋਇਲਡ ਕੀਤੇ ਸੀ, ਆਲੂਆਂ ਦੇ ਪਰੌਂਠੇ, ਮੂਲੀਆਂ ਦੇ ਸਰਦੀਆਂ ਦੇ ਵਿੱਚ ਤਾਂ ਇਹੀ ਚੱਲ ਰਹੇ ਅੱਜ ਕੱਲ੍ਹ।
ਤੇ ਬਹੁਤ ਸਾਰੀਆਂ ਭੈਣਾਂ ਦੇ ਬਹੁਤ ਅੱਛੇ ਅੱਛੇ ਕਮੈਂਟ ਹੁੰਦੇ। ਮੈਂ ਕਿਹਾ ਚਲੋ ਜਿਹੜੀ ਜੋ ਕੁਝ ਮਤਲਬ ਐਸੀਆਂ ਐਸੀਆਂ ਚੀਜ਼ਾਂ ਹੁੰਦੀਆਂ ਜੋ ਅਸੀਂ ਆਪ ਆਪਣਾ ਕਰਦੇ ਹਾਂ ਤੇ ਤੁਹਾਡੇ ਨਾਲ ਵੀ ਸ਼ੇਅਰ ਕਰੀਏ, ਹਨਾ। ਤੇ ਇੱਧਰ ਜੀ ਆਪਾਂ ਆਪਣਾ ਮਿਕਸ ਕਰ ਲੈਂਦੇ ਹਾਂ ਤਦ ਤੱਕ। ਤੇ ਲਓ ਜੀ, ਆਹ ਦੇਖੋ ਜੀ, ਹੁਣ ਆਪਾਂ ਇੱਕ ਲੈ ਲੈਣਾ ਚਪਾਤੀ ਬਾਕਸ, ਠੀਕ ਹੈ ਜੀ, ਛੋਟਾ ਜਿਹਾ। ਮੇਰੇ ਕੋਲ ਛੋਟਾ ਜਿਹਾ, ਜਿਵੇਂ ਤਿੰਨ ਚਾਰ ਕੌਲੀਆਂ ਆਪਣਾ ਆਰਾਮ ਨਾਲ ਇਹਦੇ ਵਿੱਚ ਦਹੀਂ ਜੰਮ ਜਾਂਦਾ। ਤੇ ਬਿਨਾਂ ਜਾਗ ਤੋਂ ਆਪਾਂ ਜੇਕਰ ਦਹੀਂ ਜਮਾਣਾ ਹੋਵੇ ਤੇ ਆਪਾਂ ਕਿੱਦਾਂ ਜਮਾਣਾ? ਤੇ ਆਹ ਦੇਖੋ ਜੀ, ਮੈਂ ਦੁੱਧ ਨੂੰ ਕਰ ਲਿਆ ਕੋਸਾ, ਠੀਕ ਹੈ। ਇਹਨੂੰ ਆਪਾਂ ਜੇਕਰ ਤੁਸੀਂ ਵਧੀਆ ਗਾੜ੍ਹਾ ਗਾੜ੍ਹਾ ਦਹੀਂ ਜਮਾਣਾ ਨਾ, ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ, ਦੁੱਧ ਨੂੰ ਜੇਕਰ ਤਾਜ਼ਾ ਤੁਹਾਡੇ ਕੋਲ ਤੇ ਉਹ ਜ਼ਿਆਦਾ ਬਹੁਤ ਹੀ ਵਧੀਆ ਦਹੀਂ ਜੰਮੇਗਾ, ਬਿਲਕੁਲ ਕਰੀਮ ਵਾਲਾ, ਠੀਕ ਹੈ ਜੀ। ਤੇ ਆਹ ਦੇਖੋ ਜੀ, ਮਲਾਈ ਸਮੇਤ ਹੀ ਹੈ ਮੈਂ ਤਾਜ਼ਾ ਜੀ। ਤੇ ਇਹਨੂੰ ਆਪਾਂ ਥੋੜ੍ਹਾ ਫੈਂਟਾ ਮਾਰ ਲੈਣਾ, ਠੀਕ ਹੈ। ਜਿੰਨਾ ਜਮਾਣਾ ਨਾ, ਮੈਂ ਸਾਰੇ ਨੂੰ ਫੈਂਟਾ ਮਾਰ ਲੂੰਗੀ। ਬਹੁਤ ਵਧੀਆ ਗਾੜ੍ਹਾ ਗਾੜ੍ਹਾ ਦਹੀਂ ਜੰਮਦਾ। ਤੁਹਾਨੂੰ ਜੰਮਿਆ ਹੋਇਆ ਵੀ ਜ਼ਰੂਰ ਦਿਖਾਉਂਗੀ ਮੈਂ। ਆਹ ਦੇਖੋ ਜੀ, ਇਸ ਤਰ੍ਹਾਂ ਕਰਕੇ ਤਿੰਨ ਚਾਰ ਵਾਰ ਤੁਸੀਂ ਫੈਂਟਾ ਮਾਰ ਲੈਣਾ, ਚਾਹੇ ਕੱਪ ਦੇ ਵਿੱਚ ਜਾਂ ਪਤੀਲੇ 'ਚ, ਜਿਸ ਤਰ੍ਹਾਂ ਵੀ ਹੋਏਗਾ। ਤੇ ਆਹ ਦੇਖੋ ਜੀ, ਇਹ ਦੁੱਧ ਆਪਾਂ ਜਿੰਨਾ ਜਮਾਣਾ ਇਹਦੇ ਵਿੱਚ ਹੀ ਪਾ ਲੈਣਾ, ਜਿੰਨਾ ਆਂਦਾ ਸਾਡਾ ਇਹਦੇ ਵਿੱਚ, ਠੀਕ ਹੈ ਜੀ। ਇਹਦੇ ਵਿੱਚ ਹੁਣ ਆਪਾਂ ਡੰਡੀ ਵਾਲੀ ਮਿਰਚ, ਡੰਡੀ ਵਾਲੀ ਮਿਰਚ ਇਦਾਂ ਹੀ ਸਿੱਟ ਦੇਣੀ ਹੈ, ਧੋ ਬਣਾ ਕੇ ਨਾ ਮਿਰਚ ਨੂੰ ਇਦਾਂ ਹੀ ਰੱਖ ਦੇਣਾ। ਤੇ ਤੁਸੀਂ 1.5-2 ਘੰਟੇ ਦੇ ਵਿੱਚ ਦੇਖੋਗੇ। ਹੁਣ ਇਹਨੂੰ ਆਪਾਂ ਬੰਦ ਕਰ ਦੇਣਾ ਤਾਂ ਕਿ ਭਾਫ ਸਾਡੀ ਬਿਲਕੁਲ ਬਾਹਰ ਨਾ ਨਿਕਲੇ। ਬਿਨਾਂ ਲਪੇਟੇ, ਬਿਨਾਂ ਆਟੇ ਤੋਂ ਤੇ ਬਿਨਾਂ ਜਾਗ ਤੋਂ ਤੇ ਆਪਾਂ ਦਹੀਂ ਕਿੱਦਾਂ ਜਮਾਂਦੇ ਆ। ਇਹਨੂੰ ਇਸ ਤਰ੍ਹਾਂ ਕਿਸੇ ਵੀ ਜਗ੍ਹਾ ਤੇ ਰੱਖ ਦਿਓ, ਚਾਹੇ ਤੁਸੀਂ ਇਹਨੂੰ ਬਾਹਰ ਰੱਖ ਦਿਓ, ਚਾਹੇ ਤੁਸੀਂ ਕਿਸੇ ਅਲਮਾਰੀ 'ਚ ਕਿਤੇ ਵੀ ਰੱਖ ਦਿਓ, ਜਿਵੇਂ ਆਪਾਂ ਆਪਣੀਆਂ ਬਣੀਆਂ ਹੁੰਦੇ ਨਾ ਕਬਰਡ ਵਗੈਰਾ, ਤੇ ਚਾਹੇ ਤੁਸੀਂ ਬਾਹਰ ਹੀ ਰੱਖ ਦਿਓ। ਮੈਂ ਇਦਾਂ ਹੀ ਬਾਹਰ ਹੀ ਰੱਖ ਦਿੰਦੀ ਹਾਂ, ਠੀਕ ਹੈ ਜੀ। ਤੇ ਦੇਖਿਓ, 2-2.5 ਘੰਟੇ ਦੇ ਵਿੱਚ ਬੜਾ ਸੋਹਣਾ ਦਹੀਂ ਜੰਮ ਕੇ ਤਿਆਰ ਹੁੰਦਾ ਹੈ। ਤੇ ਮੈਂ ਜਿਹੜੇ ਤਰੀਕੇ ਨਾਲ ਜਮਾਂਦੀ ਹੁੰਦੀ ਹਾਂ, ਮੈਂ ਕਿਹਾ ਚਲੋ ਤੁਹਾਡੇ ਨਾਲ ਅੱਜ ਇਹ ਵੀ ਵੀਡੀਓ ਸ਼ੇਅਰ ਕਰਾਂ ਕਿ ਸਰਦੀਆਂ ਦੇ ਵਿੱਚ ਦਹੀਂ ਜਮਾਣਾ ਕੋਈ ਔਖਾ ਨਹੀਂ ਹੈਗਾ, ਠੀਕ ਹੈ ਜੀ। ਇਹ ਤਰੀਕੇ ਨਾਲ ਤੁਸੀਂ ਵੀ ਜਮਾ ਸਕਦੇ ਹੋ, ਗਾੜ੍ਹਾ ਗਾੜ੍ਹਾ ਦਹੀਂ ਵਧੀਆ। ਤੇ ਬਾਕੀ ਤਦ ਤੱਕ ਆਪਣੇ ਇੱਧਰ ਬਣਾਉਣ ਲੱਗੇ ਸੀ ਆਪਾਂ ਨਾਸ਼ਤਾ। ਮੇਰੇ ਨਾਲ ਹੁੰਦਾ ਜੋ ਵੀ ਹੁੰਦਾ, ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ, ਬੜੀਆਂ ਭੈਣਾਂ ਦੇ ਕੰਮ ਆਉਣ ਵਾਲੇ ਇਹ ਛੋਟੇ ਛੋਟੇ ਕਿਚਨ ਟਿਪਸ ਹੁੰਦੇ ਆ ਜਿਹੜੇ ਸਾਡੇ ਕੰਮ ਆਉਂਦੇ ਆ। ਤੇ ਇਸੇ ਕਰਕੇ ਤਦ ਤੱਕ ਤੁਸੀਂ ਬਣੇ ਰਹੋ ਗਾਇਸ। ਤੇ ਲਓ ਜੀ, ਇੱਧਰ ਆਪਾਂ ਬਣਾ ਲਈਏ, ਜਦ ਤੱਕ ਸਾਡਾ ਆਪਣਾ ਹੋਰ ਕੰਮ ਕਰਾਂਗੇ, ਤਦ ਤੱਕ ਮੈਂ ਕਿਹਾ ਚਲੋ ਆਪਣੀ ਮਲਾਈ ਪਈ ਸੀਗੀ। ਮੈਂ ਨਾ ਮਲਾਈ ਨੂੰ ਦੋ, ਜਿਵੇਂ ਜਾਗ, ਅੱਜ ਕੱਲ੍ਹ ਜਾਗ ਜ਼ਰੂਰ ਲਾਇਆ ਕਰੋ। ਕੱਲੀ ਮਲਾਈ ਕਈ ਵਾਰੀ ਕਈ ਭੈਣਾਂ ਪਤਾ ਕੀ ਕਰਦੀਆਂ, ਜਿਵੇਂ ਮਲਾਈ ਇਕੱਠੀ ਹੁੰਦੀ ਹੈ ਨਾ, ਕੱਲੀ ਮਲਾਈ ਨੂੰ ਕਦੀ ਨਾ ਰਿੜਕਿਆ ਕਰੋ। ਜੇਕਰ ਤੁਸੀਂ ਕੱਲੀ ਮਲਾਈ ਰਿੜਕਣੀ, ਜਿਹੜੀ ਤਾਜ਼ੀ ਹੁੰਦੀ ਉਹ ਰਿੜਕ ਲਓ, ਉਹਦੇ ਚੋਂ ਜਿਹੜਾ ਦੁੱਧ ਨਿਕਲਦਾ ਉਹ ਤਾਂ ਦਹੀਂ ਵੀ ਜੰਮ ਜਾਂਦਾ ਹੈ, ਉਹਦੇ ਬਹੁਤ ਸਾਰੇ ਹਨਾ ਕੰਮ ਵੀ ਆ ਜਾਂਦੇ ਨੇ। ਤੇ ਇਹ ਸੀਗੀ ਮੇਰੇ ਕੋਲ ਹਫ਼ਤੇ ਭਰ ਦੀ ਮਲਾਈ ਇਕੱਠੀ ਕੀਤੀ ਹੋਈ ਸੀ। ਮੈਂ ਕਿਹਾ ਚਲੋ ਇਹਨੂੰ ਜਾਗ ਲਾਤਾ ਸੀਗਾ, ਜਾਗ ਲਾ ਕੇ ਇਹਦੇ 'ਚ ਨਾ ਮੱਖਣ ਫਿਰ ਫਟਾਫਟ ਨਿਕਲ ਜਾਂਦਾ ਹੈ। ਜਿਵੇਂ ਕਈ ਵਾਰੀ ਬਚਿਆ ਹੋਇਆ ਨਾ ਦੁੱਧ ਵਗੈਰਾ ਪੁਣਿਆ ਜਾਂਦਾ ਹੈ, ਵਿੱਚ ਆ ਹੀ ਜਾਂਦਾ ਮਲਾਈ ਪਕਾਉਂਦੇ ਹੋਏ। ਤੇ ਇਹਦੇ ਵਿੱਚ ਆਪਾਂ ਗਰਮ ਪਾਣੀ ਪਾ ਕੇ ਹੁਣ ਇਹਨੂੰ ਰਿੜਕ ਲਾਂਗੇ ਤੇ ਮੱਖਣ ਤਾਜ਼ੀ, ਇਹਦਾ ਮੱਖਣ ਵਧੀਆ ਨਿਕਲਦਾ। ਤੇ ਨਾਲੇ ਫਿਰ ਆਪਾਂ ਬਣਾਵਾਂਗੇ ਜੀ ਰੋਟੀਆਂ। ਤੇ ਹਮੇਸ਼ਾ ਜਿਵੇਂ ਮਿੱਸੀ ਰੋਟੀ ਕੋਈ ਵੀ ਹੋਵੇ, ਆਲੂ ਵਾਲੀ ਹੋਵੇ, ਮੂਲੀ ਵਾਲੀ ਹੋਵੇ, ਗੋਭੀ ਵਾਲੀ ਹੋਵੇ, ਹਨਾ, ਉਹਦੇ ਨਾਲ ਇਹੀ ਵਧੀਆ ਲੱਗਦੇ ਆ। ਮਤਲਬ ਮੱਖਣ ਹੋਇਆ, ਲੱਸੀ ਹੋਈ। ਇਹ ਸੀਗਾ ਥੋੜ੍ਹਾ ਜਿਹਾ ਕੋਸਾ ਪਾਣੀ ਮੇਰੇ ਕੋਲ, ਗਰਮ ਜਿਹਾ।
ਥੋੜ੍ਹਾ ਜਿਹਾ ਕੋਸਾ ਪਾਣੀ ਪਾ ਲੈਂਦੇ ਇਹਦੇ 'ਚ ਨਾ। ਹੁਣ ਫਟਾਫਟ ਫਿਰ ਮੱਖਣ ਜ਼ਿਆਦਾ ਟਾਈਮ ਨਹੀਂ ਲੱਗਦਾ, ਫਟਾਫਟ ਨਿਕਲ ਜਾਂਦਾ। ਇਹ ਲੱਸੀ ਹੁੰਦੀ ਹੈ, ਇਹ ਲੱਸੀ ਤੁਸੀਂ ਯੂਜ਼ ਲਿਆ ਕਰੋ। ਜਿਹੜੀਆਂ ਬੀਬੀਆਂ ਕਹਿ ਦਿੰਦੀਆਂ ਨਾ ਸਾਡੇ ਵਾਲ ਝੜਦੇ ਆ, ਤੇ ਸਾਡੇ ਵਾਲਾਂ ਦੇ ਲਈ ਬਹੁਤ ਵਧੀਆ ਚੀਜ਼ ਹੈ। ਇਹਦੇ ਨਾਲ ਆਪਾਂ ਵਾਲ ਧੋ ਸਕਦੇ ਹਾਂ, ਠੀਕ ਹੈ ਜੀ। ਤੇ ਲਓ ਜੀ, ਇੱਧਰ ਸਾਡਾ ਨਿਕਲ ਜਾਏਗਾ ਮੱਖਣ, ਤਦ ਤੱਕ ਆਪਾਂ ਆਪਣੇ ਛੋਟੇ ਛੋਟੇ ਹੋਰ ਵੀ ਕੰਮ ਕਰ ਲੈਂਦੇ ਹਾਂ। ਤੇ ਲਓ ਜੀ, ਆ ਦੇਖੋ, ਮੱਖਣ ਇੱਕਦਮ ਆ ਜਾਂਦਾ ਫਟਾਫਟ। ਜੇਕਰ ਆਪਾਂ ਕੋਸਾ ਜਿਹਾ ਪਾਣੀ ਪਾਉਂਦੇ ਆ ਨਾ ਜਾਂ ਤਾਜ਼ਾ ਪਾਣੀ ਪਾਉਂਦੇ ਆ, ਪਹਿਲਾਂ ਬਾਹਰ ਕੱਢ ਕੇ ਰੱਖ ਲਓ ਬਸ, ਫਰਿੱਜ 'ਚ ਨਹੀਂ ਹੋਣਾ ਚਾਹੀਦਾ। ਤੇ ਇੱਧਰ ਬਣ ਗਿਆ ਸਾਡਾ ਮੱਖਣ ਨਿਕਲ। ਹੁਣ ਮੱਖਣ ਕੱਢ ਲਈਏ ਇਹਦਾ। ਜੇਕਰ ਆਪਾਂ ਬਣਾਉਣਾ ਚਾਹੀਏ ਨਾ, ਤੇ ਤਾਜ਼ਾ ਤਾਜ਼ਾ ਘਿਓ ਬਹੁਤ ਵਧੀਆ ਬਣ ਜਾਂਦਾ। ਤੇ ਤੁਹਾਨੂੰ ਇਹ ਨਾਲ ਮੈਂ ਹਮੇਸ਼ਾ ਦੀ ਤਰ੍ਹਾਂ ਜਿਵੇਂ ਸ਼ੇਅਰ ਕੀਤਾ ਹੋਇਆ ਨਾ, ਘਿਓ ਦੇ ਵਿੱਚੋਂ ਮੱਖਣ ਕੱਢਣਾ ਨਾ, ਮਲਾਈ ਚੋਂ ਮੱਖਣ ਕੱਢਣਾ ਤੇ ਉਹਦੇ ਵਿੱਚੋਂ ਘਿਓ ਬਹੁਤ ਆਸਾਨ ਤਰੀਕੇ ਨਾਲ ਘੱਟ ਟਾਈਮ ਦੇ ਵਿੱਚ ਕੱਢਦੇ, ਮੈਂ ਇਸੇ ਤਰ੍ਹਾਂ ਕੱਢਦੀ ਹੁੰਦੀ ਹਾਂ। ਬਾਕੀ ਮੈਂ ਕਿਹਾ ਚਲੋ ਅੱਜ ਦਹੀਂ ਵਾਲਾ ਤੁਹਾਡੇ ਨਾਲ ਵੀ ਜਿਹੜਾ ਨੁਸਖਾ ਮੈਂ ਅਪਣਾਉਂਦੀ ਹੁੰਦੀ ਹਾਂ, ਇਹ ਵੀ ਤੁਹਾਡੇ ਨਾਲ ਸ਼ੇਅਰ ਕਰਤਾ। ਕਈ ਵਾਰੀ ਆਪਾਂ ਜਲਦੀ ਉੱਠ ਜਾਈਏ, ਜਿਨ੍ਹਾਂ ਨੂੰ ਚਾਹ ਪੀਂਦੇ ਆ, ਲੱਸੀ ਦੁੱਧ ਵਗੈਰਾ ਰਿੜਕਦੇ ਆ, ਟਾਈਮ ਲੱਗ ਹੀ ਜਾਂਦਾ ਹੈ ਨਾ। ਸਰਦੀਆਂ ਦੇ ਵਿੱਚ ਨਾ ਖਾਸ ਕਰ ਕਈਆਂ ਦੇ ਘਰਾਂ 'ਚ ਹੀ ਨਾਸ਼ਤਾ ਲੇਟ ਬਣਦਾ, ਤੇ ਓਨੇ ਨੂੰ ਤਾਂ ਆਪਾਂ ਆਪਣਾ ਸਾਡਾ ਦਹੀਂ ਜੰਮ ਜਾਂਦਾ। ਇਹ ਨਾ ਸੋਚਿਆ ਕਰੋ ਕਿ ਹਾਏ ਅਸੀਂ ਦਹੀਂ ਜਮਾਣਾ ਭੁੱਲ ਗਏ। ਕਈ ਵਾਰੀ ਹੁੰਦਾ ਆਪਾਂ ਬਾਜ਼ਾਰ ਵੀ ਨਹੀਂ ਜਾ ਸਕਦੇ, ਇਸੇ ਤਰ੍ਹਾਂ ਹੀ ਆਪਾਂ ਘਰੇ ਹੀ ਬਣਾ ਸਕਦੇ ਹਾਂ, ਠੀਕ ਹੈ ਜੀ। ਤੇ ਲਓ ਜੀ, ਇੱਧਰ ਮੈਂ ਮੱਖਣ ਵੀ ਕੱਢ ਲਿਆ। ਆਲੂ ਦੀ ਰੋਟੀ ਹੋਵੇ, ਮਿੱਸੀ ਕੋਈ ਵੀ ਰੋਟੀ ਹੋਵੇ ਨਾ, ਤੇ ਮੱਖਣ ਉਹਦੇ ਨਾਲ ਬਹੁਤ ਵਧੀਆ ਲੱਗਦਾ। ਤੇ ਬਾਕੀ ਬੜੀਆਂ ਭੈਣਾਂ ਮੇਰੇ ਪਿਆਰ ਨਾਲ ਬਹੁਤ ਅੱਛੇ ਅੱਛੇ ਕਮੈਂਟ ਕਰਦੀਆਂ, ਬਹੁਤ ਵਧੀਆ ਲੱਗਦਾ। ਆਪਣਾ ਹਮੇਸ਼ਾ ਇਸੇ ਤਰ੍ਹਾਂ ਹੀ ਪਿਆਰ ਸਪੋਰਟ ਬਣਾਏ ਰੱਖਿਆ ਕਰੋ। ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਜੇਕਰ ਕੋਈ ਮੇਰੀ ਗਲਤ ਹੁੰਦਾ ਨਾ। ਮੈਨੂੰ ਕਿਸੇ ਨੇ ਕਮੈਂਟ ਕੀਤਾ ਸੀ ਕਿ ਸਾਗ 'ਚ ਮੈਨੂੰ ਕੁਝ ਵੀ ਤੁਹਾਡਾ ਵਧੀਆ ਨਹੀਂ ਲੱਗਿਆ। ਕੋਈ ਗੱਲ ਨਹੀਂ, ਜੋ ਤੁਹਾਨੂੰ ਵਧੀਆ ਲੱਗਦਾ, ਮੈਨੂੰ ਜੋ ਵਧੀਆ ਲੱਗਦਾ, ਮੈਂ ਤੁਹਾਡੇ ਨਾਲ ਹਮੇਸ਼ਾ ਉਸੇ ਤਰ੍ਹਾਂ ਹੀ ਸ਼ੇਅਰ ਕਰਦੀ ਰਹਿੰਦੀ ਹੁੰਦੀ ਹਾਂ ਵੀ ਕੁਛ ਨਾ ਕੁਛ ਚਲੋ ਜੋ ਹੋ ਸਕਦਾ ਮੈਨੂੰ ਪਤਾ ਹੋਵੇ, ਕੁਛ ਤੁਹਾਨੂੰ ਪਤਾ, ਤੁਸੀਂ ਵੀ ਆਪਣਾ ਕਮੈਂਟਾਂ ਦੇ ਜ਼ਰੀਏ ਮੈਨੂੰ ਦੱਸਿਆ ਕਰੋ। ਕੁਛ ਸਾਡੇ ਤੋਂ ਤੁਹਾਨੂੰ ਸਿੱਖਣ ਨੂੰ ਮਿਲਦਾ, ਕੁਛ ਤੁਹਾਡੇ ਤੋਂ ਸਾਨੂੰ ਵੀ ਸਿੱਖਣ ਨੂੰ ਮਿਲਦਾ, ਹੈ ਨਾ ਜੀ। ਤੇ ਲਓ ਜੀ, ਇੱਧਰ ਆਪਾਂ ਉਹਨਾਂ ਨੂੰ ਕਰ ਲਾਂਗੇ ਜੀ ਨਾਸ਼ਤਾ ਵਗੈਰਾ ਬਣਾ ਕੇ, ਤੇ ਬਾਕੀ ਕੰਮਾਂ ਤੋਂ ਜੋ ਵੀ ਹੋਏਗਾ ਤੁਹਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਉਸੇ ਤਰ੍ਹਾਂ ਵੀਡੀਓ ਸ਼ੇਅਰ, ਆਪਣਾ ਪਿਆਰ ਬਣਾਏ ਰੱਖਿਓ, ਠੀਕ ਹੈ ਜੀ। ਬਣੇ ਰਹੋ ਗਾਇਸ ਤਦ ਤੱਕ। ਲਓ ਜੀ, ਇੱਧਰ ਆਪਾਂ ਰੱਖ ਦਿੱਤਾ ਮੱਖਣ, ਠੀਕ ਹੈ। ਜਿੰਨਾ ਚਾਹੀਦਾ ਸੀ ਮੈਂ ਕੱਢ ਕੇ ਰੱਖ ਲਿਆ ਆਪਣੇ ਨਾਲ ਰੋਟੀ ਜੋਗਾ, ਤੇ ਬਾਕੀ ਦਾ ਆਪਾਂ ਨਾਲ ਦੀ ਨਾਲ ਤਾਜ਼ੇ ਤਾਜ਼ੇ ਦਾ ਘਿਓ ਬਣਾ ਲਾਂਗੇ। ਤਾਜ਼ਾ ਤਾਜ਼ਾ ਘਿਓ ਬਣਿਆ ਨਾ, ਬਹੁਤ ਵਧੀਆ ਕਣੀਦਾਰ ਘਿਓ ਤੇ ਟੇਸਟੀ ਵੀ ਬਹੁਤ ਲੱਗਦਾ। ਤੇ ਲਓ ਜੀ, ਇੱਧਰ ਆਪਾਂ ਘਿਓ ਤੇ ਬਾਕੀ ਤੁਹਾਡੇ ਨਾਲ ਮੈਂ ਇਹ ਵੀ ਜ਼ਰੂਰ ਸ਼ੇਅਰ ਕੀਤਾ ਹੋਇਆ ਕਿ ਬਹੁਤ ਸੌਖੇ ਤੇ ਸਿੰਪਲ ਤਰੀਕੇ ਨਾਲ ਘਿਓ ਬਣਦਾ ਤੇ ਘੱਟ ਗੈਸ ਤੇ। ਇਹਨੂੰ ਪਿਘਲਾ ਕੇ ਵਿੱਚ ਪਾਣੀ ਦਾ ਗਲਾਸ ਮੈਂ ਰੱਖਦੀ ਹੁੰਨੀ ਆ ਜਿੱਦਾਂ, ਠੀਕ ਹੈ ਜੀ। ਉਸ ਤਰ੍ਹਾਂ ਪਿਛਲੀ ਵੀਡੀਓ 'ਚ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਲਓ ਜੀ, ਇੱਧਰ ਆਪਾਂ ਆਪਣੇ ਬਣਾਉਣ ਲੱਗ ਗਏ ਆਲੂ ਵਾਲੇ ਪਰੌਂਠੇ, ਠੀਕ ਹੈ ਜੀ। ਅੱਜ ਕੱਲ੍ਹ ਦੇ ਆਲੂ ਜਿਹੜੇ ਨਵੇਂ ਆ, ਬਹੁਤ ਵਧੀਆ ਆ ਰਹੇ ਆ ਇੱਕਦਮ। ਜਿਵੇਂ ਨਾ ਪਰੌਂਠਾ ਆਪਾਂ ਬਣਾਉਂਦੇ ਆ, ਫਟਦਾ ਵੀ ਨਹੀਂ ਹੈਗਾ, ਕੱਦੂਕਸ ਵੀ ਕਰਨ ਦੀ ਲੋੜ ਨਹੀਂ ਹੁੰਦੀ। ਕਈ ਆਪਣਾ ਕੱਦੂਕਸ ਕਰਕੇ ਬਣਾਉਂਦੇ ਆ, ਕਈ ਆਪਣੇ, ਸਭ ਦੇ ਆਪਣੇ ਆਪਣੇ ਤਰੀਕੇ ਹੁੰਦੇ ਆ, ਹਨਾ ਜੀ।
ਤੇ ਆ ਲਓ ਜੀ, ਜਿੱਦਾਂ ਮਰਜ਼ੀ ਭਰ ਕੇ ਬਣਾ ਲਓ, ਬਹੁਤ ਵਧੀਆ ਬਣਦੇ ਤੇ ਬਹੁਤ ਟੇਸਟੀ ਵੀ ਬਣਦੇ। ਆ ਜਾਓ ਜਿਹਨੇ ਜਿਹਨੇ ਖਾਣੇ ਆ। ਤੇ ਇਹਨੂੰ ਬਸ ਇਦਾਂ ਹੁੰਦਾ, ਚਾਹੇ ਆਪਾਂ ਪਤਲਾ ਕਰ ਲਓ ਜਿੰਨਾ ਮਰਜ਼ੀ, ਇਹ ਫਟਦਾ ਨਹੀਂ ਹੈਗਾ। ਸਹੀ ਤਰੀਕੇ ਨਾਲ ਆਲੂ ਉਬਲੇ ਹੋਣ ਨਾ, ਫੇਰ ਨਹੀਂ ਇੰਨੀ ਦਿੱਕਤ ਆਉਂਦੀ ਹੈਗੀ। ਵੱਡੇ ਵੱਡੇ ਜਿਹੇ ਪਰੌਂਠੇ ਵਧੀਆ ਲੱਗਦੇ, ਹਲਵਾਈਆਂ ਵਾਂਗੂ ਬਣਦੇ ਆ ਨਾ। ਤੇ ਲਓ ਜੀ, ਇੱਧਰ ਆਪਾਂ ਨਾਲ ਹੀ ਧਰ ਲਈ ਸੀਗੀ ਆਪਣੀ ਚਾਹ। ਇੱਧਰ ਆਪਣੇ ਬਣ ਜਾਣਗੇ ਪਰੌਂਠੇ। ਆ ਦੇਖ ਲਓ ਕਿੰਨੇ ਵਧੀਆ ਬਣੇ ਆ। ਆ ਜਾਓ, ਜਿਹਨੂੰ ਜਿਹਨੂੰ ਭੁੱਖ ਲੱਗਦੀ ਹੈ ਖਾ ਲਓ। ਤੇ ਹਰ ਕਿਸੇ ਦਾ ਆਪਣਾ ਆਪਣਾ ਟੇਸਟ ਹੁੰਦਾ, ਕਿਸੇ ਨੂੰ ਮੱਖਣ ਨਾਲ ਵਧੀਆ ਲੱਗਦੇ ਆ, ਕਿਸੇ ਨੂੰ ਲੱਸੀ ਨਾਲ, ਤੇ ਕਿਸੇ ਨੂੰ ਦੇਸੀ ਘਿਓ ਨਾਲ, ਕਿਸੇ ਨੂੰ ਦਹੀਂ ਨਾਲ, ਹਨਾ ਜੀ? ਤੁਹਾਨੂੰ ਕਿੱਦਾਂ ਕਿੱਦਾਂ ਲੱਗਦੇ ਆ, ਮੈਨੂੰ ਆਪਣਾ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਲਓ ਜੀ, ਇੱਧਰ ਮੈਂ ਤੁਹਾਨੂੰ ਦਿਖਾ ਰਹੀ ਸੀਗੀ ਤੇ ਆਹ ਦੇਖੋ ਜੀ, ਇੱਧਰ ਆਪਾਂ ਜਮਾਇਆ ਸੀ ਨਾ ਦਹੀਂ। ਆਹ ਦੇਖੋ, ਬਹੁਤ ਘੱਟ ਸਮੇਂ ਦੇ ਵਿੱਚ ਬਹੁਤ ਜਲਦੀ ਦਹੀਂ ਜੰਮ ਜਾਂਦਾ। ਤੇ ਆਹ ਦੇਖ ਸਕਦੇ ਹੋ ਤੁਸੀਂ, ਦਹੀਂ ਬਹੁਤ ਵਧੀਆ ਜੰਮਿਆ ਸਾਡਾ। ਆਹ ਦੇਖੋ, ਬਹੁਤ ਜਲਦੀ ਜੰਮ ਜਾਂਦਾ, ਠੀਕ ਹੈ ਜੀ। ਜਿਵੇਂ ਹੀ ਤੁਸੀਂ ਜਮਾਣਾ ਚਾਹੁੰਦੇ ਹੋ ਨਾ ਦਹੀਂ, ਬਿਨਾਂ ਜਾਗ ਤੋਂ ਜੇਕਰ ਤੁਸੀਂ ਜਮਾਣਾ ਚਾਹੁੰਦੇ ਹੋ, ਤੇ ਆਹ ਦੇਖੋ, ਵਧੀਆ ਗਾੜ੍ਹਾ ਦਹੀਂ ਜਮਾਣਾ ਤੇ ਇਸ ਤਰ੍ਹਾਂ ਕਰਕੇ ਜੰਮ ਜਾਂਦਾ। ਆਹ ਦੇਖੋ, ਮੈਂ ਕੋਸਾ ਜਿਹਾ ਕਰਕੇ ਜਮਾਇਆ ਸੀ। ਤੇ ਹੁਣ ਆਪਾਂ ਮਿਰਚ ਦਾ, ਫਿਰ ਮੇਰੀਆਂ ਭੈਣਾਂ ਨੇ ਨਾ ਮੈਨੂੰ ਕਮੈਂਟ ਕਰਨੇ ਆ ਕਿ ਮਿਰਚ ਦਾ ਮਤਲਬ ਟੇਸਟ, ਇਹਦਾ ਟੇਸਟ ਸੇਮ ਉਦਾਂ ਹੀ ਹੋਏਗਾ, ਠੀਕ ਹੈ ਜੀ, ਬਿਲਕੁਲ ਸੇਮ ਟੂ ਸੇਮ ਟੇਸਟ, ਸਗੋਂ ਜ਼ਿਆਦਾ ਵਧੀਆ ਹੋਏਗਾ ਤੇ ਮਿੱਠਾ ਵੀ ਜੰਮਦਾ। ਆਹ ਦੇਖੋ, ਤੁਸੀਂ ਇਦਾਂ ਕਰਕੇ ਹੁਣ ਇਹਨੂੰ ਮਿਕਸ ਕਰ ਸਕਦੇ ਹੋ। ਆਹ ਦੇਖੋ, ਬਹੁਤ ਵਧੀਆ ਟੇਸਟ ਹੁੰਦਾ ਹੈ। ਤੇ ਬਸ ਇੰਨਾ ਹੈ ਕਿ ਇਹ ਵਾਲਾ ਮਿਰਚੀ ਵਾਲਾ ਦਹੀਂ ਥੋੜਾ ਜਿਹਾ ਆਪਾਂ, ਪਤਾ ਮੈਂ ਤੁਹਾਨੂੰ ਇੱਕ ਚੀਜ਼ ਦਾ ਪਰਹੇਜ਼ ਦੱਸੀ, ਖਾਓ ਜਿੱਦਾਂ ਮਰਜ਼ੀ, ਪਰ ਆਪਾਂ ਜਿਵੇਂ ਆਪਾਂ ਫੇਸ਼ੀਅਲ ਦੱਸਦੀ ਹਾਂ ਨਾ ਮੈਂ ਤੁਹਾਨੂੰ ਕਿ ਇਸ ਦਹੀਂ ਦੇ ਨਾਲ ਵੇਸਣ ਮਿਲਾ ਕੇ ਫੇਸ਼ੀਅਲ ਕਰਿਆ ਕਰੋ, ਰੋਜ਼ ਆਪਣਾ ਮੂੰਹ ਧੋਇਆ ਕਰੋ। ਬਸ ਇਹ ਮਿਰਚੀ ਵਾਲਾ ਹੁੰਦਾ, ਇਸ ਕਰਕੇ ਬਸ ਥੋੜਾ ਜਿਹਾ ਫੇਸ ਤੇ ਲਗਾਉਣ ਤੋਂ ਪਰਹੇਜ਼ ਰੱਖਿਓ। ਖਾਣ ਲਈ ਸੇਮ ਉਵੇਂ ਟੇਸਟ ਹੋਏਗਾ, ਉਵੇਂ ਵਧੀਆ ਹੋਏਗਾ। ਇਹ ਹੈ ਜਿਵੇਂ ਆਪਣੇ ਕੋਲ ਇੱਕ ਟਾਈਮ ਖੜੇ ਪੈਰ ਆਪਣੇ ਕੋਲ ਦਹੀਂ ਅਵੇਲੇਬਲ ਨਹੀਂ ਹੁੰਦਾ ਜਾਗ, ਤੇ ਆਪਾਂ ਬਿਨਾਂ ਜਾਗ ਲਗਾਏ ਦਹੀਂ ਕਿੱਦਾਂ ਜਮਾ ਸਕਦੇ ਹਾਂ ਘਰ ਦੇ ਵਿੱਚ। ਔਰ ਕੋਈ ਟਾਈਮ ਨਹੀਂ ਲੱਗਦਾ, ਸਿਰਫ 2 ਘੰਟਿਆਂ ਦੇ ਵਿੱਚ। ਜਿਵੇਂ ਸਵੇਰੇ ਹੀ ਤੁਸੀਂ ਉੱਠਦੇ ਹੋ ਚਾਹ ਪੀਣ ਲਈ, ਜਾਂ ਅੰਮ੍ਰਿਤ ਵੇਲੇ ਜਿਹੜੇ ਵੀ ਭੈਣ ਉੱਠਦੀ ਹੈ, ਰਾਤ ਨੂੰ ਕਈ ਵਾਰੀ ਆਪਾਂ ਭੁੱਲ ਜਾਂਦੇ ਹਾਂ। ਜਿੰਨਾ ਕਹਿੰਦੇ ਜ਼ਿਆਦਾ ਟਾਈਮ ਹੋਏਗਾ ਦਹੀਂ ਖੱਟਾ ਵੀ ਹੋ ਜਾਂਦਾ ਨਾ, ਤੇ ਇਸ ਕਰਕੇ ਜੇਕਰ ਤੁਸੀਂ ਤੁਰੰਤ ਦਹੀਂ ਜਮਾਣਾ ਤੇ ਸਵੇਰੇ ਚਾਹ ਪਾਣੀ ਪੀਣ ਲੱਗਿਆ ਤੁਸੀਂ ਇਹ ਦਹੀਂ ਜਮਾ ਦਿਆ ਕਰੋ, ਨਾਸ਼ਤੇ ਦੇ ਟਾਈਮ ਤੱਕ ਤੁਹਾਡਾ ਦਹੀਂ ਬਿਲਕੁਲ 2, 1.5, 2 ਘੰਟਿਆਂ ਦੇ ਵਿੱਚ ਤਿਆਰ ਹੋ ਜਾਏਗਾ। ਮੈਂ ਇਹ ਝੂਠ ਨਹੀਂ ਬੋਲ ਕੇ ਕਹੂੰਗੀ ਕਿ ਬਹੁਤ ਟਾਈਮ ਲੱਗੇਗਾ ਜਾਂ ਬਹੁਤ ਜਲਦੀ ਜੰਮ ਜਾਏਗਾ। ਮੈਂ ਤੁਹਾਨੂੰ ਬਿਲਕੁਲ ਵੀ ਆਪਣੇ ਉਹਦੇ 'ਚ ਨਹੀਂ ਰੱਖਣਾ ਚਾਹੁੰਦੀ, ਹਨਾ, ਕਿਸੇ ਨੂੰ ਵੀ ਕਹਿੰਦੇ ਹੁੰਦੇ ਨੇ ਗੁੰਮਰਾਹ ਨਹੀਂ ਕਰਨਾ ਚਾਹੀਦਾ। ਤੇ ਮੇਰਾ ਇਹੀ ਤਰੀਕਾ ਦਹੀਂ ਜਮਾਉਣ ਦਾ, ਜਿਵੇਂ ਮੈਂ ਕਈ ਵਾਰੀ ਨਾਸ਼ਤੇ 'ਚ ਭੁੱਲ ਜਾਂਦੀ ਹਾਂ, ਫਿਰ ਸਵੇਰੇ ਮੈਂ ਚਾਹ ਬਣਾਉਣ ਲੱਗਿਆ ਫਟਾਫਟ ਜਿਹੜੇ ਆਪਾਂ ਚਾਹ ਦੇ ਵਿੱਚ ਦੁੱਧ ਪਾਉਂਦੇ ਹਾਂ ਤੇ ਇਹਦਾ ਜਿਹੜਾ ਜਮਾਣਾ ਹੁੰਦਾ ਕੋਸਾ ਕਰਕੇ ਮੈਂ ਜਾਗ ਲੈਂਦੀ। ਥੋੜਾ ਕੋਸਾ ਜ਼ਰੂਰ ਕਰਨਾ, ਟਾਰ ਭੰਨਣੀ ਹੈ, ਮਤਲਬ ਕੋਸਾ ਕਰਕੇ ਤੇ ਫੈਂਟ ਕੇ ਦੁੱਧ, ਫਿਰ ਤੁਸੀਂ ਜੇਕਰ ਬਿਲਕੁਲ ਤੁਹਾਡੇ ਕੋਲ ਤਾਜ਼ਾ ਦੁੱਧ ਹੈ, ਤਾਜ਼ੇ ਦਾ ਇੱਕਦਮ ਵਧੀਆ ਦਹੀਂ ਜੰਮੇਗਾ, ਠੀਕ ਹੈ ਜੀ। ਬਾਕੀ ਮੈਂ ਜਮਾਇਆ, ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਾਂ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ। ਜਿੱਦਾਂ ਵੀ ਮੇਰੀ ਵੀਡੀਓ ਵਧੀਆ ਲੱਗਦੀ ਹੈ, ਜੇਕਰ ਤੁਹਾਡੇ ਕੋਲ ਕੋਈ ਨਹੀਂ ਹੁੰਦੀ ਹੈ ਚੀਜ਼ ਮਤਲਬ ਦੱਸਣ ਨੂੰ, ਤੇ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਬਾਕੀ ਇੱਕ ਭੈਣ ਨੇ, ਬਰਾੜ ਸੀ ਕੌਰ ਨੇ ਮੈਨੂੰ ਬਹੁਤ ਸੋਹਣਾ ਕਮੈਂਟ ਕੀਤਾ ਸੀ, ਬਹੁਤ ਅੱਛਾ ਲੱਗਿਆ ਉਹਨਾਂ ਦਾ ਪਿਆਰਾ ਜਿਹਾ ਕਮੈਂਟ ਪੜ੍ਹ ਕੇ। Thank you so much. ਜਿਹੜੀਆਂ ਭੈਣਾਂ ਮੈਨੂੰ ਬਹੁਤ ਸਾਰਾ ਪਿਆਰ ਦਿੰਦੀਆਂ, ਸੁਖਦੀਪ ਕੌਰ ਜੀ, ਬਹੁਤ ਦਿਨ ਹੋ ਗਏ ਸੁਖਜੀਤ ਕੌਰ ਤੇ ਸੁਖਦੀਪ ਕੌਰ ਦੀ ਦਾ ਕੋਈ ਕਮੈਂਟ ਨਹੀਂ ਆਇਆ। ਇੱਕ ਵਾਰੀ ਬਲਾਚੌਰ ਤੋਂ ਨਾ ਮੈਨੂੰ ਭੈਣ ਜ਼ਰੂਰ ਕਮੈਂਟ ਕਰਦੀ ਸੀ। ਬਲਵਿੰਦਰ ਕੌਰ ਜੀ ਫਤਿਹਗੜ੍ਹ ਸਾਹਿਬ ਤੋਂ ਕਰਦੇ ਆ, ਚਲੋ ਤਾਂ ਬਿਜ਼ੀ ਹੋਣੇ ਇਸ ਟਾਈਮ, ਪੋਹ ਦਾ ਮਹੀਨਾ ਚੱਲ ਰਿਹਾ, ਸਵਾ ਦੇ ਦਿਨ ਚੱਲ ਰਹੇ ਆ, ਹੋ ਸਕਦਾ ਬਹੁਤ ਬਿਜ਼ੀ ਹੋਣ। ਬਾਕੀ ਸਾਰਿਆਂ ਨੂੰ ਮੇਰਾ ਬਹੁਤ ਸਾਰਾ ਪਿਆਰ। ਮਹਾਰਾਜ ਕਰੇ ਤੁਸੀਂ ਹਮੇਸ਼ਾ ਇਦਾਂ ਹੀ ਚੜ੍ਹਦੀ ਕਲਾ 'ਚ ਰਹੋ ਤੇ ਆਪਣੇ ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ। ਦੇ ਬਿਨਾਂ ਜਾਗ ਤੋਂ ਦਹੀਂ ਜਮਾ ਕੇ ਜ਼ਰੂਰ ਦੱਸਿਓ ਮੈਨੂੰ, ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਹੈ, ਕਿੱਦਾਂ ਦੀ ਲੱਗੀ ਮੇਰੀ ਵੀਡੀਓ। ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ। ਜੇਕਰ ਮੇਰੇ ਚੈਨਲ ਤੇ ਨਿਊ ਹੋ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਕੋਈ ਵੀ ਵੀਡੀਓ ਮੇਰੀ ਆਉਣ ਵਾਲੀ ਜਿਹੜੀ ਵੀਡੀਓ ਹੋਵੇਗੀ ਨਾ, ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਜਾਏਗੀ, ਠੀਕ ਹੈ ਜੀ। ਬਾਕੀ ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।